ਆਇਆ ਤਾਂ ਨੰਨੂ ਵੀਰਾ ਕਹਿੰਦਾ ਜਲਦੀ ਆਇਆ, ਮਾੜਾ ਜਿਹਾ ਗਾਹਕ ਆਇਆ ਫਿਰ ਜਲਦੀ।
ਹੈਲੋ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਜਗਰਾਉਂ ਤੋਂ Aggarwal Silk Store, ਮੇਨ ਬਾਜ਼ਾਰ ਜਗਰਾਉਂ, ਨੇੜੇ ਨਲਕਿਆਂ ਵਾਲਾ ਚੌਂਕ। ਬਹੁਤ ਹੀ ਖਾਸ ਖਾਸ ਵੈਰਾਈਟੀਆਂ ਅੱਜ ਡਿਫਰੈਂਟ ਬੁਟੀਕਾਂ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਸੋਹਣੇ ਸੂਟ, ਡਿਜ਼ਾਈਨਰ ਸੂਟ ਸਾਰੇ ਜੀ, ਅਲਟੀਮੇਟ, ਜਿਹੜੀ ਬਿਲਕੁਲ ਲੇਟੈਸਟ ਕਲੈਕਸ਼ਨ ਅੱਜ ਲਾਂਚ ਹੋਈ ਹੈ। ਰੋਜ਼ ਨਵਾਂ ਨਵਾਂ ਮਾਲ ਆ ਕੇ ਤੁਹਾਨੂੰ ਰੋਜ਼ ਨਵੀਂ ਤੋਂ ਨਵੀਂ ਆਈਟਮ ਦਿਖਾ ਰਹੇ ਹਾਂ। ਸਾਡੇ ਸਟੋਰ ਤੇ ਰੋਜ਼ ਨਵੀਂ ਵੈਰਾਈਟੀ ਆਉਂਦੀ ਹੈ। ਹੈਪੀ ਗੁਰਪੁਰਬ, ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਅਗਰਵਾਲ ਸਟੋਰ ਵੱਲੋਂ ਜੀ। ਲਓ ਜੀ, Aggarwal Silk Store, ਨੇੜੇ ਨਲਕਿਆਂ ਵਾਲਾ ਚੌਂਕ, ਮੇਨ ਬਾਜ਼ਾਰ, 98553 00 250, 9517600080। ਬਹੁਤ ਹੀ ਖਾਸ ਖਾਸ ਵੈਰਾਈਟੀਆਂ, ਬਿਊਟੀਫੁਲ ਪੀਸ ਤੁਹਾਡੇ ਲਈ ਲੈ ਕੇ ਆਏ ਆ। ਅਲਟੀਮੇਟ ਡਿਜ਼ਾਈਨਰ ਸੂਟ ਸਾਰੇ ਜੀ, ਬਹੁਤ ਹੀ ਪਿਆਰੇ ਪਿਆਰੇ ਬੇਸ, ਬਿਲਕੁਲ ਡਿਫਰੈਂਟ ਸਟਾਈਲ ਸਾਰੇ ਜੀ। ਨੰਬਰ 1 ਤੇ ਬਣ ਕੇ ਆਇਆ ਪੀਸ, ਬਹੁਤ ਹੀ ਘੱਟ ਰੇਟਾਂ ਵਿੱਚ, ਬਹੁਤ ਹੀ ਪਿਆਰੀ ਨਾਲ ਬਾਜੂ ਤੇ ਬਨਾਰਸੀ ਸਟਾਈਲ ਬਾਰਡਰ, ਦੁਪੱਟੇ ਸਾਰੇ ਅਲਟੀਮੇਟ। ਸੈਕਿੰਡ ਕਲਰ ਯੈਲੋ, ਬਹੁਤ ਹੀ ਪਿਆਰਾ ਕਲਰ ਯੈਲੋ ਐ ਲੱਗਦੇ। ਥਰਡ ਕਲਰ ਦੇਖੋ ਯੈਲੋ, ਕਿੰਨਾ ਸੋਹਣਾ ਯੈਲੋ ਕਲਰ ਬਣਿਆ, ਬਹੁਤ ਹੀ ਸੋਹਣਾ, ਬਿਲਕੁਲ ਸੇਮ ਟੂ ਸੇਮ ਬੇਸ ਆਊਗਾ ਜੀ। ਯੈਲੋ ਖੋਲੋ ਬੇਟੇ ਬੇਟਾ, ਬਾਕੀ ਬੰਦ ਕਰ ਦੇ। ਚੌਥਾ ਕਲਰ ਹੋਟ ਪਿੰਕ ਕਲਰ ਜੀ, ਬਹੁਤ ਹੀ ਪਿਆਰੇ ਪਿਆਰੇ ਸਟਾਈਲ ਹੈ ਜੀ ਸਾਰੇ। ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਉੱਪਰ ਇਹਦੇ। ਨੰਬਰ 5 ਲੇਟੈਸਟ ਕਲਰ ਫਰੋਜੀ ਬਲੂ ਕਲਰ ਜੀ, ਸਭ ਤੋਂ ਅਲਟੀਮੇਟ ਡਿਮਾਂਡ ਦੇ ਵਿੱਚ ਪੀਸ ਜਾਂਦਾ ਜੀ ਇਹ ਨਵਾਂ ਕਲਰ। ਨੰਬਰ 6 ਰਸਟ ਕਲਰ ਜੀ, ਨਵਾਂ ਡਿਜ਼ਾਈਨ ਜਿਓਮੈਟਰੀਕਲ। ਲੋ ਜੀ, Aggarwal Silk Store ਵਾਲਿਆਂ ਨੇ ਤੁਹਾਨੂੰ ਨਵੀਂ ਕਲੈਕਸ਼ਨ ਦਿਖਾਉਣ ਵਾਸਤੇ ਲਾਈਵ ਹੋਏ ਆ, ਦੇਖੀ ਜਾਓ and please like and share ਜ਼ਰੂਰ ਕਰੀ ਜਾਓ। ਪੰਜ ਡਿਜ਼ਾਈਨ, ਪੰਜੇ ਹੀ ਲੇਟੈਸਟ। ਪੇ ਕਰੀਓ ਓਪਨ ਬੇਟੇ, ਇਹ ਬੈਗ ਪਾਪਾ ਫਾਈ ਪਾ ਦੇ। ਲੋ ਜੀ, ਇੱਕ ਪੀਸ ਓਪਨ ਕਰਨ ਲੱਗੇ ਜੀ ਪਹਿਲਾਂ ਜੀ। ਲੋ ਜੀ, ਬਹੁਤ ਹੀ ਪਿਆਰਾ ਯੈਲੋ ਕਲਰ ਜੀ, ਦੇਖੋ ਬਿਲਕੁਲ ਅਲਟੀਮੇਟ ਸੂਟ ਹੈ ਜੀ। ਬੇਟੇ ਪੀਸ ਓਪਨ ਕਰਿਓ, ਹਾਫ ਖੋਲੀ, ਲੰਬਾਈ ਲੰਬਾਈ ਖੋਲੋ, ਖੋਲੋ ਪੂਰਾ ਪੀਸ, ਕੋਈ ਗੱਲ ਨਹੀਂ, ਪੂਰੀ ਵੈਰਾਈਟੀ ਦਿਖਾਓ ਖੋਲ ਕੇ, ਸਿੱਧਾ ਕਰੋ ਗਲਾ ਗਲਾ ਉੱਪਰ ਇਹ। ਬਹੁਤ ਹੀ ਪਿਆਰਾ ਪੀਸ, ਬਹੁਤ ਹੀ ਪਿਆਰਾ ਬਨਾਰਸੀ ਸਿਲਕ, ਪਿਓਰ ਸਿਲਕ ਤੇ ਬਣਾਇਆ ਜੀ। ਟੋਟਲੀ ਗਲੇ ਉੱਤੇ ਸਾਰਾ ਹੈਂਡ ਵਰਕ, ਜਿਵੇਂ ਆ ਮਾਡਲ ਦੇ ਪਾਇਆ ਹੋਇਆ ਗਲੇ ਉੱਪਰ ਹੈਂਡ ਵਰਕ ਜੀ। ਬਹੁਤ ਹੀ ਪਿਆਰੀ ਨਾਲ ਬਾਜੂ ਬਣੀ ਹੈ ਜੀ ਇਹਦੇ ਨਾਲ। ਸਹੀ ਕੀ ਹੈ, ਦੁਪੱਟਾ ਖੋਲੀਓ, ਥੈਲੀ ਵੀ ਹੈ ਕਿ ਨਾਲ ਨਹੀਂ? ਚਲੋ, ਪਲੇਨ ਸਿਲਕ ਦੀ ਬੋਟਮ, ਦੁਪੱਟਾ ਖੋਲੋ ਜ਼ਰਾ।
ਦੁਪੱਟਾ ਬਹੁਤ ਹੀ ਪਿਆਰਾ, pure Banarasi silk, light weight. ਦੁਪੱਟੇ ਦੀ ਕੁਆਲਿਟੀ ਬਹੁਤ ਹੀ ਫਾਈਨ, ਅਲਟੀਮੇਟ ਦੁਪੱਟਾ ਦੇਖੋ ਜੀ, ਬਿਲਕੁਲ ਅਲਟੀਮੇਟ। ਰੇਂਜ ਮੀਡੀਅਮ, ਸਿਰਫ 2595 ਰੁਪਏ ਦੇ ਵਿੱਚ। ਬਹੁਤ ਹੀ ਪਿਆਰਾ ਬੇਸ ਆ ਦੇਖੋ ਜੀ, ਪਿਓਰ ਦਾ ਲਾਈਟ weight ਬਿਲਕੁਲ ਪ੍ਰੋਪਰ ਫਿਟਿੰਗ ਆਊਗੀ, ਕੋਈ ਫਲਾਵਟ ਨਹੀਂ ਆਊਗੀ ਇਹਦੇ ਵਿੱਚ। ਪਰ ਬੇਟੇ ਕਲਰ ਲਾਓ ਇਹਦੇ ਪੰਜੇ। ਨੰਬਰ 1 ਨਾਲ ਬਹੁਤ ਹੀ ਪਿਆਰੇ ਨਾਲ ਹੈਂਗਿੰਗ ਹੈ ਜੀ ਨਾਲ ਇਹਦੇ, ਬਿਲਕੁਲ ਬਿਊਟੀਫੁਲ, ਬਹੁਤ ਹੀ ਸੋਹਣੀ ਕਲੈਕਸ਼ਨ ਆਈ ਹੈ। ਲਿਫਾਫੇ ਬਾਹਰ ਕੱਢੀ ਜਾਓ। ਲਓ ਜੀ, ਨੰਬਰ 2 ਹੈਗਾ ਜੀ ਬਲੂ ਕਲਰ। ਸਕਰੀਨਸ਼ਾਟ ਲਵੋ ਤੇ ਸਾਨੂੰ ਫੋਟੋ ਬੈਕ। 5 ਪੀਸ ਹੀ ਆਏ ਹੈ, ਸਿਰਫ 1 ਘੰਟੇ ਦੀ ਵੇਟ ਹੋ ਸਕਦੀ ਹੈ ਮੈਨੂੰ ਲੱਗਦਾ। ਇਹ ਪੀਸ ਬਹੁਤ ਹੀ ਪਿਆਰੇ ਹੈ। ਸੈਕਿੰਡ ਕਲਰ ਰੋਇਲ ਬਲੂ, ਇੱਕ ਮਿੰਟ ਬੇਟੇ, ਬਹੁਤ ਹੀ ਪਿਆਰਾ ਬਲੂ ਕਲਰ ਦੇ ਵਿੱਚ ਹੈ ਜੀ। ਅਲਟੀਮੇਟ ਸੂਟ ਹੈ ਸਾਰਾ ਜੀ ਇਹ। ਦੁਪੱਟਾ ਖੋਲੀ ਬੇਟਾ, ਬਹੁਤ ਹੀ ਪਿਆਰਾ ਹੈਂਡ ਵਰਕ। ਦੁਪੱਟਾ ਖੋਲੋ ਦਾ, ਬਹੁਤ ਹੀ ਪਿਆਰਾ ਕਲਰ ਬਲੂ ਦੇਖੋ ਜੀ, ਸਾਰਾ ਹੈਂਡ ਵਰਕ ਦੇ ਵਿੱਚ ਹੈ ਜੀ। 2595 ਰੁਪਏ ਦੇ ਵਿੱਚ ਹੈ ਜੀ, ਸਾਰਾ ਅਲਟੀਮੇਟ ਸੂਟ ਹੈ ਜੀ ਇਹ। ਦੇਖੋ ਦੁਪੱਟਾ ਕਿੰਨਾ ਪਿਆਰਾ ਦੁਪੱਟਾ ਜੀ, ਦੇਖੋ ਲਾਈਟ weight Binni silk ਦਾ ਦੁਪੱਟਾ ਜੀ, ਬਿੰਨੀ ਸਿਲਕ ਦਾ ਜੀ। ਦੇਖੋ ਬਹੁਤ ਹੀ ਪਿਆਰਾ ਦੁਪੱਟਾ, ਬਨਾਰਸੀ ਸਟਾਈਲ, ਲਾਈਟ weight, ਬਹੁਤ ਹੀ ਸੋਹਣੇ ਧਾਗੇ ਲੱਗੇ ਇਹਨੂੰ। ਉਹ ਲਟਕਣ ਦਿਖਾਓ ਇਹਦੇ, ਉਹ ਪਿੱਛੇ ਪਿੱਛੇ ਪਿਆ ਪੈਕਟ। ਨਾਲ ਬਿਊਟੀਫੁਲ ਹੈਂਗਿੰਗ ਹੈ ਜੀ ਇਹਦੇ ਨਾਲ, ਸਿਰਫ ਬਹੁਤ ਹੀ ਪਿਆਰੇ। ਰੇਂਜ ਕੁਛ ਵੀ ਨਹੀਂ, ਪਜਾਮੀ ਸੂਟ, ਪਜਾਮਾ, ਪਲਾਜ਼ੋ ਜੋ ਮਰਜ਼ੀ ਬਣਾਓ, ਸਿਰਫ 2595 ਰੁਪਏ ਦੇ ਵਿੱਚ। ਸੈਕਿੰਡ ਕਲਰ ਹੈ ਜੀ ਇਹ। ਨੰਬਰ 3 ਰਸਟ ਕਲਰ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਰਸਟ ਕਲਰ ਦੇ ਵਿੱਚ। ਟੋਟਲੀ ਸਾਰਾ ਹੈਂਡ ਵਰਕ ਕੀਤਾ ਹੈ ਦੇਖੋ ਜੀ, ਬਿਲਕੁਲ ਸੇਮ ਟੂ ਸੇਮ ਪੀਸ, ਬਹੁਤ ਹੀ ਪਿਆਰਾ ਬੇਸ, 2595 ਰੁਪਏ ਦੇ ਵਿੱਚ। ਬਹੁਤ ਹੀ ਪਿਆਰਾ ਨਾਲ ਦੁਪੱਟਾ ਜੀ ਬਨਾਰਸੀ ਸਿਲਕ ਦਾ ਜੀ। ਲੜਕੀਆਂ ਦੀ ਬਿਲਕੁਲ ਜਾਨ ਆਈ ਹੈ ਇੱਕ ਪੀਸ ਇਹ। Light weight party wear suit, ਬਹੁਤ ਹੀ ਡਿਜ਼ਾਈਨਰ ਪੀਸ, ਬਹੁਤ ਹੀ ਪਿਆਰਾ ਕਲਰ ਰਸਟ ਕਲਰ ਜੀ, ਨਾਲ ਮਹਿੰਦੀ ਗ੍ਰੀਨ ਦਾ ਕੰਬੀਨੇਸ਼ਨ, 2595 ਰੁਪਏ ਦੇ ਵਿੱਚ ਅਲਟੀਮੇਟ ਡਿਜ਼ਾਈਨਰ ਸੂਟ। ਨੰਬਰ 4 ਲੈ ਕੇ ਆਓ ਬੇਟੇ, ਮੈਜੈਂਟਾ ਕਲਰ ਲੈ ਕੇ ਆਓ, ਕਈ ਫੋਟੋ ਕਰ ਦਿਓ ਬਸ। ਨੰਬਰ 4 ਹੋਟ ਪਿੰਕ ਕਲਰ ਜੀ, ਹੋਟ ਪਿੰਕ, 2595 ਰੁਪਏ ਦੇ ਵਿੱਚ। ਬਹੁਤ ਹੀ ਪਿਆਰਾ ਵਰਕ ਹੈ ਜੀ ਦੇਖੋ, ਫਸਟ ਟਾਈਮ ਬੁੱਕ ਲਾਂਚ ਹੋਈ ਹੈ ਤੇ ਅੱਜ ਹੀ ਸਟੋਰ ਤੇ ਆ ਚੁੱਕੀ ਹੈ ਜੀ। ਦੇਖੋ ਸੇਮ ਨਾਲ ਬਾਂਦਨੀ ਸਟਾਈਲ ਦੁਪੱਟਾ ਜੀ, ਨਾਲ ਬਿਊਟੀਫੁਲ ਹੈਂਗਿੰਗ। ਲਓ ਜੀ ਅਲਟੀਮੇਟ ਸੂਟ, ਦੁਪੱਟਾ ਬਹੁਤ ਹੀ ਪਿਆਰਾ, ਬਾਜੂ ਬਹੁਤ ਹੀ ਪਿਆਰੀ ਹੈ ਜੀ। ਨੰਬਰ 5 ਲਾਓ ਜੀ। ਨੰਬਰ 5 ਰੈੱਡ ਕਲਰ ਜੀ, wedding colour red, ultimate colour ਹੈ। ਕਰਦੇ ਬਾਹਰ ਬੇਟੇ। ਬਹੁਤ ਹੀ ਸੋਹਣੇ ਸੋਹਣੇ ਸਟਾਈਲ, ਪੂਰਾ ਹੈਂਡ ਵਰਕ ਜੀ, ਹੈਂਡ ਵਰਕ। ਦੁਪੱਟਾ ਬਹੁਤ ਹੀ ਪਿਆਰਾ, ਬਾਂਦਨੀ ਸਟਾਈਲ। ਦੁਪੱਟੇ ਸਾਰੇ ਬਹੁਤ ਹੀ ਲੇਟੈਸਟ ਬਣ ਕੇ ਆਏ, ਦੇਖੋ ਜੀ। ਦੁਬਾਰਾ ਦਿਖਾਣ ਲੱਗੇ ਜੀ। ਲਓ ਜੀ, ਨੰਬਰ 5 ਰੈੱਡ ਕਲਰ ਜੀ, ਬਹੁਤ ਹੀ ਪਿਆਰੀ ਬਾਜੂ ਨਾਲ ਬਣਿਆ ਜੀ, 2595 ਰੁਪਏ ਦੇ ਵਿੱਚ। ਬੇਟੇ ਗੋਲ ਕਰ ਦੇ ਨੂੰ। ਨੰਬਰ 4 ਹੋਟ ਪਿੰਕ ਕਲਰ, ਦੁਪੱਟਾ ਬਾਂਦਨੀ ਦੇ ਵਿੱਚ। ਨੰਬਰ 4 ਹੈ ਜੀ। ਸਕਰੀਨਸ਼ਾਟ ਲਵੋ ਤੇ ਸਾਨੂੰ ਫੋਟੋ ਭੇਜ ਦਿਓ। ਲੇਟੈਸਟ ਕਲੈਕਸ਼ਨ ਹੈ ਜੀ, ਬਿਲਕੁਲ ਲੜਕੀਆਂ ਵਾਲੀ ਜੀ। ਨੰਬਰ 3 ਰਸਟ ਕਲਰ ਜੀ, ਨਾਲ ਮਹਿੰਦੀ ਗ੍ਰੀਨ ਦਾ ਕੰਬੀਨੇਸ਼ਨ। ਤੁਸੀਂ ਜੋ ਮਰਜ਼ੀ ਬਣਾਓ, ਤੁਹਾਡੀ ਚੁਆਇਸ। 3 ਮੀਟਰ ਬਾਟਮ ਦੇ ਨਾਲ ਹੈ ਜੀ। Stuff Banarasi silk, light weight, ਕੋਈ ਫੁਲਾਵਟ ਨਹੀਂ ਆਊਗੀ, ਬਿਲਕੁਲ ਬੋਡੀ ਨਾਲ ਅਟੈਚ ਹੋ ਕੇ ਪੀਸ ਬਣੂਗਾ, ਬਿਲਕੁਲ ਸਿੰਪਲ। ਆ ਕਰੋ ਬੇਟੇ 3 number. Number 4 royal blue, special colour ਜੀ, ਅਲਟੀਮੇਟ। ਕੱਲਾ ਇਹ ਕਲਰ ਪਿਓਰ ਚ ਹੀ ਆ ਰਿਹਾ ਅੰਕਲ ਜੀ, ਅਸੀਂ ਤੁਹਾਨੂੰ ਸੈਮੀ ਦੇ ਵਿੱਚ ਦੇ ਰਹੇ ਹਾਂ। ਬਹੁਤ ਹੀ ਪਿਆਰਾ ਪੀਸ, ਬਹੁਤ ਹੀ ਪਿਆਰਾ ਵਰਕ ਤੇ ਬਹੁਤ ਹੀ ਪਿਆਰਾ ਨਾਲ ਦੁਪੱਟਾ ਜੀ, ਬਿੰਨੀ ਸਿਲਕ ਦਾ। ਦੇਖੋ ਜੀ, ਦੁਪੱਟਾ ਬਿਲਕੁਲ ਲਾਈਟ weight, ਬਿਲਕੁਲ ਡਿਫਰੈਂਟ ਪੀਸ ਹੈ ਜੀ, ਅਲਟੀਮੇਟ। ਬੇਟੇ ਕਰਦੇ ਗੋਲ, ਆ ਪੀਸ ਗੋਲ ਕਰਦੇ। ਨੰਬਰ 5 ਯੈਲੋ ਕਲਰ, ਪੰਜੇ ਕਲਰ ਲੇਟੈਸਟ ਕਲਰ, 2595 ਦੇ ਵਿੱਚ, ਬਿਲਕੁਲ ਅਲਟੀਮੇਟ ਬਾਜੂ ਬਣੀ ਦੇਖੋ ਨਾਲ ਇਹਦੀ। ਬਹੁਤ ਹੀ ਸੋਹਣੇ ਸੋਹਣੇ ਸੂਟ ਹੈ ਜੀ Aggarwal Silk Store ਤੇ ਜੀ। ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦੇ ਦੁਬਾਰਾ ਰਿਪੀਟ, ਜੇ ਕਿਸੇ ਨੇ ਆਰਡਰ ਕਰਨਾ ਤਾਂ। ਲਓ ਜੀ, ਫਸਟ ਕਲਰ ਦੇਖੋ ਜੀ, ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਹੀ ਪਿਆਰਾ ਪੀਸ ਹੈ ਜੀ, ultimate. Second colour yellow colour ਜੀ, ਦੇਖੋ ਬਹੁਤ ਹੀ ਪਿਆਰਾ ਦੁਪੱਟਾ, ਬਾਜੂ ਬਹੁਤ ਹੀ ਸੋਹਣੀ। ਨੰਬਰ 3 ਹੋਟ ਪਿੰਕ ਕਲਰ ਜੀ, ਜਿਹੜਾ ਮਰਜ਼ੀ ਆਪਣੀ ਮਰਜ਼ੀ ਨਾਲ ਸਟਾਈਲ ਬਣਾਓ, ਮਟੀਰੀਅਲ ਹੈ ਜੀ ਇਹ, ਬਹੁਤ ਹੀ ਪਿਆਰਾ। ਲਓ ਜੀ, ਨੰਬਰ 4 ਫਰੋਜੀ ਐਂਡ ਬਲੂ ਕਲਰ ਜੀ, ਲੈ ਲਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ ਜੀ। ਅਲਟੀਮੇਟ ਸੂਟ ਅਗਰਵਾਲ ਸਟੋਰ ਤੇ ਹਰ ਰੋਜ਼ ਨਵੀਂ ਤੋਂ ਨਵੀਂ ਵੈਰਾਈਟੀ ਤੁਹਾਨੂੰ ਦਿਖਾਉਂਦੇ ਆ, ਨਾਲੇ ਬੜੀ ਖੁੱਲ੍ਹ ਕੇ ਫਾਸਟ ਦਿਖਾਉਂਦੇ ਆ। ਬਹੁਤ ਹੀ ਸਟਾਕ ਆ ਰਿਹਾ ਸਟੋਰ ਤੇ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ। ਬਹੁਤ ਹੀ ਪਿਆਰਾ 5 ਨੰਬਰ ਪੀਸ ਹੈ ਜੀ, ਅਲਟੀਮੇਟ, ਬਹੁਤ ਹੀ ਪਿਆਰੀ ਨਾਲ ਬਾਜੂ ਹੈ ਜੀ ਇਹਦੇ, ਅਲਟੀਮੇਟ ਜੀ। ਪੰਜ ਪੀਸ, ਪੰਜੇ ਡਿਜ਼ਾਈਨਰ ਜੀ। ਲਓ ਜੀ, ਅਗਲਾ ਬੈਗ ਖੋਲੋ ਬੇਟੇ।
ਇੱਕ ਨੰਬਰ,
1800 ਦੀ ਰੇਂਜ ਚ
ਕਿਤੋਂ ਨਹੀਂ ਮਿਲਣਾ ਇਸ ਰੇਟ ਦੇ ਵਿੱਚ ਸੂਟ। 3500-3595 ਦੇ ਸੂਟ Sale ਕਰੀ ਜਾਂਦੇ ਬਾਜ਼ਾਰ ਦੇ ਵਿੱਚ। ਅਸੀਂ ਨਾਮ ਨਹੀਂ ਲੈ ਸਕਦੇ ਉਹਨਾਂ ਦਾ, ਲੇਕਿਨ ਸਾਡਾ ਰੇਟ ਐਂਡ ਕੁਆਲਿਟੀ ਦੇਖੋ ਜੀ, ਬਿਲਕੁਲ ਫਿਕਸ ਪ੍ਰਾਈਸ ਸ਼ਾਪ ਹੈ ਜੀ। ਅਲਟੀਮੇਟ ਸੂਟ। ਲੋ ਭਾਜੀ, ਕਰੀਏ ਅੱਗੇ ਜੀ। ਇੱਕ ਨਵੀਂ, ਲੋ ਜੀ, Aggarwal Silk Store ਨਲਕਿਆਂ ਵਾਲੇ ਚੌਂਕ ਦੇ ਕੋਲੇ ਇੱਕੋ ਇੱਕ ਸ਼ੋਰੂਮ ਹੈ ਜਗਰਾਉਂ ਦੇ ਵਿੱਚ, ਬਿਲਕੁਲ ਡਿਫਰੈਂਟ ਸਟਾਈਲ ਦੇ ਵਿੱਚ। ਬੁੱਕ ਲਿਓ ਜੀ। ਇੱਕ ਨਵੀਂ ਕੈਟਲੌਗ ਹੋਰ ਲਾਂਚ ਹੋਈ ਹੈ, ਬਹੁਤ ਹੀ ਪਿਆਰੀ ਪਸ਼ਮੀਨੇ ਦੇ ਵਿੱਚ, ਬਹੁਤ ਹੀ ਪਿਆਰਾ ਪਸ਼ਮੀਨਾ। ਇੱਕ ਪੀਸ ਖੋਲੋ ਬਲੈਕ ਵਾਲਾ, 2 ਨੰਬਰ ਪੀਸ ਉੱਪਰੋਂ, ਉੱਪਰੋਂ 2 ਨੰਬਰ। ਹਾਂ, ਬਹੁਤ ਹੀ ਪਿਆਰਾ ਸਟਾਈਲ, ਪਿਓਰ ਪਸ਼ਮੀਨੇ ਦੇ ਵਿੱਚ ਹੈ ਜੀ। ਤੁਹਾਨੂੰ ਇੱਕ ਪੀਸ ਓਪਨ ਕਰਕੇ ਦਿਖਾਉਂਦੇ ਹਾਂ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਹੀ ਪਿਆਰਾ ਕਲਰ ਜੀ, ਅਲਟੀਮੇਟ ਸੂਟ, ਬਹੁਤ ਹੀ ਪਿਆਰੀ ਅਲਪਾਈਨ ਦੀ ਸ਼ਾਲ, ਬਿਲਕੁਲ ਅਲਟੀਮੇਟ ਸੂਟ ਹੈ ਸਾਰੇ ਜੀ, ਅਲਟੀਮੇਟ। ਨੰਬਰ 3 ਮਸਟਰਡ ਕਲਰ ਦੇ ਵਿੱਚ। ਹੋਰ ਘਰਾਂ ਦੇ ਸੂਟ 3500-3500, 2800-2800 ਦੇ ਵਿੱਚ ਆ ਰਹੇ ਹੈ। ਇਸ ਘਰ ਦੀ ਬਹੁਤ ਪਿਆਰੀ ਕੁਆਲਿਟੀ ਦੇਖੋ ਜੀ, ਬਿਲਕੁਲ ਅਲਟੀਮੇਟ ਡਿਜ਼ਾਈਨ ਹੈ ਜੀ।
ਉਹਦਾ ਅੰਦਰੋਂ ਪੈਕਿੰਗ ਸਾਰਾ ਕੁਛ ਵਧੀਆ।
ਨੰਬਰ 5 ਪਸ਼ਮੀਨੇ ਦਾ ਸੂਟ ਦੇਖੋ ਜੀ, ਕਿੰਨੇ ਸੋਹਣੇ ਹੈ ਜੀ। ਨੰਬਰ 6 ਬਲੂ ਕਲਰ ਜੀ, ਬਲੂ ਕਲਰ। 6 ਦੇ 6 ਡਿਜ਼ਾਈਨ ਡਿਫਰੈਂਟ। ਪਹਿਲੇ ਆਓ ਪਤਾ ਇੱਕ ਪੀਸ ਓਪਨ ਕਰੋ ਯਾਰ, ਦੇਖੋ ਤੁਹਾਨੂੰ ਪੀਸ ਓਪਨ ਕਰਕੇ ਦਿਖਾਉਣ ਲੱਗੇ ਆ। ਬਹੁਤ ਹੀ ਪਿਆਰਾ ਪੀਸ ਹੈ ਜੀ। ਸਿੱਧਾ ਸਿੱਧਾ ਕਰ, ਆ ਫਲਾਵਰ ਨੀਚੇ ਲੱਗਿਆ
ਤੁਹਾਨੂੰ ਕਿੰਨੇ ਪੀਸ ਦਿਖਾਇਆ ਗਿਣਤੀ ਦੇ ਚਾਰ ਪੀਸ ਦਿਖਾਇਆ ਸਾਰੇ ਮਾਲ ਹੀ ਹੈ ਨਹੀਂ।
ਆ, ਨੀਚੇ ਕਰੋ। ਬਿਲਕੁਲ ਸੇਮ ਟੂ ਸੇਮ ਪੀਸ ਹੈ ਜੀ। ਦੇਖੋ ਆ ਬਣਿਆ ਫੋਟੋ ਦੇ ਵਿੱਚ, ਆ ਦੇਖੋ ਸਾਰਾ ਵਰਕ ਕੀਤਾ ਜੀ। ਬਹੁਤ ਹੀ ਪਿਆਰਾ ਲਾਈਟ weight pure pashmina ਜੀ, ਪਿਓਰ ਪਸ਼ਮੀਨਾ। ਇਦਾਂ ਹੀ ਬੈਕ ਸਾਰੀ ਪ੍ਰਿੰਟ ਹੈ ਜੀ ਇਹਦੇ ਵਿੱਚ। ਬਹੁਤ ਹੀ ਨਾਲ ਬਿਊਟੀਫੁਲ ਸ਼ੋਲ ਹੈ ਜੀ। ਕਰੀ ਬੇਟੇ ਪੂਰੀ ਤਰ੍ਹਾਂ ਚੱਕੋ। ਬਹੁਤ ਹੀ ਪਿਆਰੀ ਨਾਲ ਅਲਪਾਈਨ ਦੀ ਸ਼ੋਲ, ਕੱਲੀ ਸ਼ੋਲ ਹੀ 1500-1500 ਰੁਪਏ ਦੀ ਆ ਰਹੀ ਹੈ। ਦੇਖੋ ਜੀ, ਇਹ ਬਹੁਤ ਹੀ ਪਿਆਰੀ ਸ਼ੋਲ, ਬਹੁਤ ਹੀ ਪਿਆਰਾ ਵਰਕ, ਸਿਰਫ 1295 ਰੁਪਏ ਦੇ ਵਿੱਚ, 1295 ਦੇ ਵਿੱਚ ਰਾਮਟੈਕਸ ਦਾ ਪਸ਼ਮੀਨਾ ਸੂਟ। ਬੇਟੇ ਲਓ ਬੈਗ ਲਓ ਸਾਰੇ ਦੇ ਮੇਰੇ। ਨੰਬਰ 1 ਲਾ ਦੇ ਬੇਟੇ। ਲਓ ਜੀ, ਨੰਬਰ 2, ਸਾਰਾ ਸਟਾਕ ਰੈਡੀ ਹੈ ਜੀ। ਨੰਬਰ 3 ਬਹੁਤ ਹੀ ਪਿਆਰਾ ਕਲਰ, ਮਸਟਰਡ ਕਲਰ ਜੀ। ਤੁਸੀਂ ਚਾਹੇ ਮਟੀਰੀਅਲ ਜੋ ਮਰਜ਼ੀ ਬਣਾਓ, ਤੁਹਾਡੀ ਚੁਆਇਸ।
ਨੰਬਰ 4, ਅਲਟੀਮੇਟ ਕਲੈਕਸ਼ਨ ਜੀ, ਅਲਟੀਮੇਟ 1295 ਦੇ ਵਿੱਚ। ਬਹੁਤ ਹੀ ਪਿਆਰਾ ਕਲਰ, ਵਾਈਟ ਨਾਲ ਬਲੈਕ ਕੰਬੀਨੇਸ਼ਨ
ਫਰੰਟ ਬੈਕ ਬਾਕੀ
ਜੀ। ਚਨਕਲਾ ਲੋ ਜੀ, ਲਾਸਟ ਕਲਰ, ਛੇਵਾਂ ਕਲਰ, ਬਲੂ ਐਂਡ ਗਾਜਰੀ। ਬਹੁਤ ਹੀ ਪਿਆਰਾ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਮਾਡਲ ਦੇ ਪਾਇਆ, ਸ਼ੋਲ ਬਹੁਤ ਹੀ ਪਿਆਰੀ ਹੈ। ਉਹ ਇੱਕ ਵਾਰੀ ਫੇਰ ਦੇਖ ਲਓ ਸਾਰੇ ਜਣੇ, ਬਿਊਟੀਫੁਲ ਪੀਸ ਹੈ ਜੀ, ਬਿਊਟੀਫੁਲ। ਆ ਸਾਡਾ ਓਪਨ ਕੀਤਾ ਪੀਸ ਦੇਖ ਲਓ ਜੀ। ਆ ਲਓ, ਸਾਰੇ ਪੀਸਾਂ ਉੱਪਰ ਸੇਮ ਟੂ ਸੇਮ ਇੱਦੀ ਵਰਕ ਕੀਤਾ ਹੋਇਆ ਹੈ। ਬਹੁਤ ਹੀ ਪਿਆਰੀ ਨਾਲ ਸ਼ਾਲ ਹੈ ਜੀ ਇਹਦੇ। ਨੰਬਰ 1 ਬਲੈਕ ਕਲਰ ਲੈ ਲਓ ਜੀ, ਸਕਰੀਨਸ਼ਾਟ ਜਿਹਨੇ ਲੈਣਾ ਲੈ ਲਓ ਤੇ ਮੈਨੂੰ ਫੋਟੋ ਭੇਜ ਦਿਓ। ਨੰਬਰ 2 ਦੇ ਕਿਹੜੀ ਗੱਲ ਪੁੱਛੋ
ਤੂੰ ਕਿ ਬੀਜੀ ਹੈ ਕਹਿੰਦੀ।
ਪੁੱਛੋ ਪੁੱਛੋ, ਕੌਣ ਬੋਲਦਾ? ਕੋਈ ਗੱਲ ਗੱਲ ਕਰੋ, ਕੋਈ ਗੱਲ ਨਹੀਂ। ਨੰਬਰ 3 ਬਲੂ ਕਲਰ ਜੀ, ਬਹੁਤ ਸੋਹਣਾ ਕੰਬੀਨੇਸ਼ਨ ਹੈ ਜੀ। ਨੰਬਰ 4 ਵਾਈਟ ਐਂਡ ਬਲੈਕ, ਮੈਂ ਕਰਾ ਦੋ ਗੱਲ।
ਜੇ ਕਰਾ ਦੇ ਇਤਨਾ।
ਨੰਬਰ 5 ਮਸਟਰਡ ਕਲਰ ਜੀ। ਕਿੱਥੋਂ ਆ?
ਤੁਹਾਡੇ ਨਾਲ ਹੀ ਗੱਲ ਕਰਨੀ।
ਖੋਲੋ ਪੀਸ। ਹੈਲੋ, ਹਾਂਜੀ ਹਾਂਜੀ, ਕਿੱਥੋਂ ਜੀ? ਆਂਟੀ 2 ਮਿੰਟ ਚ ਹੀ ਕਰਦਾ ਪਿਆ, ਲਾਈਵ ਚੱਲਦਾ ਪਿਆ, 2 ਮਿੰਟ ਚ ਹੀ ਕਰਦਾ ਆਂਟੀ ਬਸ। ਹਾਂਜੀ, ਅੱਛਾ ਜੀ,
ਫੋਟੋ ਦਿਖਾਣਾ, ਬਹੁਤ ਸੋਹਣਾ ਪੀਸ
ਹੂੰ ਹੂੰ ਅੱਛਾ ਜੀ, ਹੂੰ।
ਬਰਨ ਪਲਾਜ਼ੋ ਵੀ ਆ, ਇਹ ਵੀ ਪਲਾਜ਼ੋ ਵੀ।
ਮੈਨੂੰ ਦਿਓ 10 ਮਿੰਟ, ਮੈਨੂੰ 10 ਮਿੰਟ ਚ ਹੀ ਬੈਕ ਕਾਲ ਕਰਦਾ, ਲਾਈਵ ਚੱਲਦਾ ਪਿਆ, 10 ਮਿੰਟ ਚ ਹੀ ਕਰਦਾ ਬੈਕ ਕਾਲ। ਲੋ ਜੀ, ਸੋਰੀ, 6 ਦੇ 6 ਡਿਜ਼ਾਈਨ ਬਿਲਕੁਲ ਅਲਟੀਮੇਟ ਜੀ, ਬਿਲਕੁਲ ਡਿਫਰੈਂਟ ਸਟਾਈਲ ਹੈ ਜੀ। 1295 ਰੁਪਏ ਦੇ ਵਿੱਚ ਕਿਤੋਂ ਨਹੀਂ ਤੁਹਾਨੂੰ ਸੂਟ ਮਿਲੂਗਾ ਜੀ ਇਹ।
ਕੈਬੀ ਦੇ ਦੁਪੱਟੇ ਦਾ
ਦੀਪ ਚਾਹਲ ਭਾਜੀ ਸਤਿ ਸ਼੍ਰੀ ਅਕਾਲ, ਸਪਨਾ ਮੈਡਮ ਜੀ, ਪ੍ਰਦੀਪ ਕੁਮਾਰ, ਵਿਜੇ ਜੀ, ਸਾਰਿਆਂ ਨੂੰ ਮਿਲੋ ਗੁੱਡ ਮਾਰਨਿੰਗ ਐਂਡ ਸਤਿ ਸ਼੍ਰੀ ਅਕਾਲ। ਲੋ ਬੇਟੇ ਖੋਲੋ ਡਿਜ਼ਾਈਨ। ਹੁਣ ਤੁਹਾਨੂੰ ਦਿਖਾਵਾਂਗੇ ਬੁਟੀਕ ਸੂਟਾਂ ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਬੁਟੀਕ ਸੂਟ, ਬਹੁਤ ਹੀ ਘੱਟ ਰੇਟਾਂ ਦੇ ਵਿੱਚ, ਅਲਟੀਮੇਟ। ਪਿਆਰਾਂ ਦੇ ਕੋਈ ਗੱਲ ਨਹੀਂ। ਖੋਲੋ ਗ੍ਰੀਨ ਪੀਸ, ਮਰੂਨ ਖੋਲੋ। ਬਹੁਤ ਹੀ ਪਿਆਰਾ ਸੂਟ, ਅਸੀਂ ਅੱਗੇ ਵੀ Sale ਕੀਤਾ 2500 ਰੇਂਜ ਦੇ ਵਿੱਚ, ਹੁਣ ਆਪਣੀ ਪ੍ਰੋਡਕਸ਼ਨ ਦੇ ਵਿੱਚ ਰੈਡੀ ਕਰਾਇਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਦੇਖੋ ਇੱਕ ਮਿੰਟ ਬੇਟੇ, ਬਹੁਤ ਹੀ ਪਿਆਰਾ ਗਲਾ ਮਲਟੀ ਥ੍ਰੈਡ ਵਰਕ ਦੇ ਵਿੱਚ, ਬਹੁਤ ਹੀ ਪਿਆਰਾ ਕੋਰਨਰ ਸਟਾਈਲ। ਦੁਪੱਟਾ ਖੋਲੋ।
ਬੇਟਾ ਐਂ ਲਾ ਦੇ। ਬਹੁਤ ਹੀ ਪਿਆਰਾ ਨਾਲ ਦੁਪੱਟਾ ਜੀ, ਬਹੁਤ ਹੀ ਪਿਆਰਾ ਕੱਟ ਵਰਕ ਵਾਲੇ ਜੀ। ਮੈਰੂਨ ਸ਼ੇਡ ਦਾ ਸੂਟ ਹੈ ਜੀ, ਮਲਟੀ ਵਰਕ ਦੇ ਵਿੱਚ ਹੈ ਜੀ। ਬਹੁਤ ਹੀ ਪਿਆਰਾ ਸਟਾਈਲ ਬਣਾਇਆ ਹੈ। ਸਿਰਫ 2295, 2295 ਰੁਪਏ ਜੀ। ਕਲਰ ਲਾਓ ਬੇਟੇ ਦੇ, ਲਾ ਦੇ, ਐਂ ਲਾ ਦਿਓ, ਐਂ ਲਾ ਦੇ, ਕੋਈ ਨਹੀਂ। ਮੈਰੂਨ ਸ਼ੇਡ, ਗ੍ਰੀਨ ਕਲਰ ਜੀ, ਬੋਟਲ ਗ੍ਰੀਨ, ਵਾਈਨ ਐਂਡ ਮੋਰ ਪੰਖੀ। ਇਸ ਕਸਟਮਰ ਦੇ ਕਈ ਗਾਹਕਾਂ ਦੇ ਆਰਡਰ ਪੈਂਡਿੰਗ ਪਏ ਹੈ। ਜੇ ਕਿਸੇ ਦਾ ਆਰਡਰ ਪੈਂਡਿੰਗ ਹੈ ਤਾਂ ਮੈਨੂੰ ਮੈਸੇਜ ਕਰ ਦਿਓ ਤੇ ਉਹਨਾਂ ਦਾ ਮੈਂ ਪਾਰਸਲ ਲਵਾ ਦੇਣਾ। ਹਲੋ ਭਾਜੀ, ਆ ਵੀ ਲਾਓ, ਡਬਲ ਡਬਲ ਪੀਸ ਸਾਰੇ ਦੇ ਨਾਲ ਦੀ, ਡਬਲ ਡਬਲ ਜੀ, ਜਿੰਨੇ ਮਰਜ਼ੀ ਸਟਾਕ ਲੈ ਲਓ ਜੀ। ਦੇਖੋ, ਮੈਰੂਨ ਡਬਲ ਦੇ ਵਿੱਚ ਮੋਰ ਪੰਖੀਆ ਵੀ ਮਿਲ ਜਾਣਗੇ ਜਿੰਨੇ ਮਰਜ਼ੀ ਜੀ। ਗ੍ਰੀਨ ਹੀ ਹੈਗੇ, ਗ੍ਰੀਨ ਵੀ ਜਿੰਨੇ ਮਰਜ਼ੀ ਲੈ ਲਓ ਜੀ। ਲਓ ਜੀ, ਵਾਈਨ ਵੀ ਜਿੰਨੇ ਮਰਜ਼ੀ ਲੈ ਲਓ ਜੀ। ਚੱਕੀ ਸੂਟਾਂ ਚੱਕੀ ਮੜਿਆ। ਲਓ ਜੀ, ਲੈ ਲਓ ਜੀ, 2295 ਦੇ ਵਿੱਚ ਹੈ ਜੀ। ਅਲਟੀਮੇਟ ਸੂਟ ਹੈ ਸਾਰਾ ਜੀ। ਵਾਈਨ ਕਲਰ, ਬੋਟਲ ਗ੍ਰੀਨ, ਮੋਰ ਪੰਖੀਆ ਐਂਡ ਮਹਿਰੂਨ। ਭਾਈ ਕਰ ਦੋ ਸਾਈਡ ਤੇ, ਮਹਿਰੂਨ ਦੁਬਾਰਾ ਦਿਖਾ ਦਿਓ। ਲਓ ਜੀ, ਪੈਕ ਕੀਤੇ ਪੀਸ ਜਿੰਨੇ ਮਰਜ਼ੀ ਲੈ ਲਓ। Thank you ਜੀ, thank you. ਅੱਜ ਸਾਡੇ ਵੱਡੇ ਬਾਊ ਜੀ ਆ, ਛੋਟੇ ਭਾਈ ਸਾਹਿਬ ਦਾ ਹੈਪੀ ਬਰਥਡੇ ਹੈ ਜੀ। ਸਾਰਿਆਂ ਵੱਲੋਂ thank you ਜੀ। ਸਪਨਾ ਭਾਬੀ, thank you. ਲਓ ਜੀ, ਬਹੁਤ ਹੀ ਪਿਆਰਾ ਵਰਕ ਹੈ। ਦੇਖੋ ਜੀ, 2295। ਦੇਖੋ ਜੀ, ਪਿਓਰ ਸਿਲਕ ਦਾ ਬੇਸ ਆ, 800 ਰੁਪਏ ਦਾ ਜੀ।
ਵਧੀਆ ਲੱਗਦਾ ਪਾਇਆ ਸੀ।
600 ਰੁਪਏ ਨਾਲ ਦੁਪੱਟਾ ਲੱਗਿਆ ਚਨੌਨ ਸ਼ਿਫੋਨ ਦਾ ਜੀ। 1400, 700-800 ਰੁਪਏ ਖਰਚਾ ਆ ਗਿਆ ਵਰਕ ਦੇ ਉੱਪਰ ਜੀ। ਲੈਸਾਂ ਲੱਗ ਗਈਆਂ। ਸਿਰਫ ਬਹੁਤ ਹੀ ਘੱਟ ਮਾਰਜਨ, 50 ਰੁਪਏ ਸੂਟ ਤੇ ਸਾਰਾ ਮਾਲ Sale ਕਰ ਰਹੇ ਹਾਂ। ਦੇਖੋ, ਬਿਲਕੁਲ ਅਲਟੀਮੇਟ ਸੂਟ ਹੈ ਜੀ, ਅਲਟੀਮੇਟ, ਬਿਲਕੁਲ ਹੀ ਡਿਜ਼ਾਈਨਰ ਪੀਸ ਹੈ ਸਾਰੇ ਜੀ, ਡਿਜ਼ਾਈਨਰ ਪੀਸ। ਲੋ ਜੀ, ਸਾਡਾ ਇੱਕ ਹਿੱਟ ਆਈਟਮ ਫੇਰ ਵਾਲੀ ਰਿਪੀਟ ਬਣ ਕੇ ਆਈ ਹੈ। ਬੇਟੇ, ਫੋਟੋ ਦੀ ਇਹਦੀ। ਅੱਜ ਫੇਰ 20-25 ਕਲਰ ਬਣ ਕੇ ਇਹਦੇ ਆਏ ਆ। 2550 ਦਾ ਸੂਟ ਸਾਡਾ ਜੀ। ਦੇਖੋ ਜੀ, ਲੋ ਜੀ, ਬਹੁਤ ਹੀ ਪਿਆਰਾ ਪੀਸ। ਐ ਲਾ ਦੇ ਬੇਟੇ, ਐ ਰੱਖੀ ਜਾਓ, ਐ ਲਾ ਦੇ। ਲੋ ਜੀ, ਬਹੁਤ ਹੀ ਕਲਰ ਬਣਾਏ ਨਵੇਂ ਇਹਦੇ ਵਿੱਚ ਐਡ ਕੀਤੇ ਆ ਜੀ। ਲਓ, ਬਹੁਤ ਹੀ ਪਿਆਰੀ ਹੈਂਗਿੰਗ ਲੈਸ, ਸੇਮ ਸਿਲਕ ਦੀ ਬਾਟਮ ਹੈ ਜੀ, ਸੇਮ ਮਟੀਰੀਅਲ ਦੇ ਵਿੱਚ, ਤੇ ਆਹ ਨਾਲ ਦੁਪੱਟਾ ਜੀ ਇਹਦੇ ਪਿਓਰ ਚਨੌਨ ਦਾ ਜੀ। ਆਹ ਇਹਦੀ ਮਾਡਲ ਦੀ ਫੋਟੋ ਹੈ ਜੀ। 2550 ਦੇ ਵਿੱਚ ਹੈ ਜੀ। ਅੱਜ ਇਹਦੇ ਨਵੇਂ ਕਲਰ ਐਡ ਹੋ ਕੇ ਆਏ ਆ। ਬੇਟੇ, ਕਲਰ ਲਾਓ ਇਹਦੇ। ਐ ਨਹੀਂ, ਮਾੜਾ ਖੋਲੋ, ਮਾੜਾ ਕਲਰ ਖੋਲ੍ਹਣੇ ਪੈਣੇ, ਕੰਟਰਾਸਟ ਨਾਲ। 2550 ਦੇ ਵਿੱਚ ਹੈ ਜੀ। ਲਹਿੰਗਾ ਬਣਾਓ, ਸ਼ਰਾਰਾ, ਤੁਹਾਡੀ ਚੋਇਸ। ਓਰੀਜਨਲ ਬੇਸ। ਲਓ ਬੇਟੇ ਕਲਰ, ਨਵਾਂ ਕਲਰ, ਮੋਰ ਪੰਖੀ ਨਾਲ ਯੈਲੋ ਕੰਬੀਨੇਸ਼ਨ ਜੀ। ਬਹੁਤ ਹੀ ਸੋਹਣਾ ਕੰਬੀਨੇਸ਼ਨ।
ਇੱਕ ਹਜ਼ਾਰ ਵੀ ਕੋਈ ਕਹਿ ਦੂਗਾ ਨਾ,
ਨਵਾਂ ਕਲਰ ਸੀ ਗ੍ਰੀਨ ਜੀ, ਬਹੁਤ ਹੀ ਪਿਆਰਾ ਕਲਰ ਸੀ ਗ੍ਰੀਨ। ਇੱਥੇ ਲਾਓ, ਇੱਧਰ ਲਾਓ, ਐ ਲਾਓ, ਸਾਰੇ ਦਿਖਾਵਾਂਗੇ ਦੁਬਾਰਾ।
ਦਵਾਂਗੇ ਅਸੀਂ, ਇਹ ਨਹੀਂ ਕਵਾਂਗੇ
ਨਵਾਂ ਕਲਰ ਸੀ ਗ੍ਰੀਨ, ਬਲੂ ਕੰਬੀਨੇਸ਼ਨ।
ਇਹਨਾਂ ਦਾ ਸੋਚੋ ਚੀਜ਼ ਮੋੜ
ਇੱਥੇ 2550 ਦੇ ਵਿੱਚ ਹੈ ਜੀ, 2550 ਦੇ ਵਿੱਚ।
5 ਦਿਨਾਂ ਨੂੰ, 7 ਦਿਨਾਂ ਨੂੰ।
ਨਵਾਂ ਕਲਰ ਗ੍ਰੇ ਐਂਡ ਗਾਜਰੀ, ਬਹੁਤ ਹੀ ਪਿਆਰਾ ਗ੍ਰੇ ਕਲਰ ਜੀ। ਦੇਖੋ,
ਬੋਲੋ ਕਿਹੜੇ ਸੂਟ ਦੀ
ਬਹੁਤ ਹੀ ਸੋਹਣੇ ਸੋਹਣੇ ਪੀਸ 2550 ਦੇ ਵਿੱਚ। ਨਵਾਂ ਕਲਰ ਯੈਲੋ ਦੇ ਨਾਲ ਹੋਟ ਪਿੰਕ ਕੰਬੀਨੇਸ਼ਨ। ਦੁਪੱਟਾ, ਸਲਵਾਰ, ਸ਼ਰਟ ਤਿੰਨੇ ਆਈਟਮਾਂ ਸੇਮ ਮਟੀਰੀਅਲ ਦੇ ਵਿੱਚ 2550 ਦੇ ਵਿੱਚ ਹੈ ਜੀ।
ਕਰਦੀ ਆ ਕਰਦੀ ਨਾ ਸੋਚੋ ਮੈਨੂੰ ਤੂੰ ਤੌਲੀਆ ਦੇਈਂ।
ਲੈ ਲਓ ਬਾਈ, ਲੈ ਲਓ, ਦੇ ਤੋਲੀਏ ਦੇ ਅੰਦਰ ਬੇਟੇ, ਜਲਦੀ ਤੋਲੀਏ ਦੇ ਅੰਦਰ। ਨਵਾਂ ਕਲਰ ਗ੍ਰੇ ਕਲਰ ਜੀ, ਗ੍ਰੇ ਨਾਲ ਪੀਚ ਕੰਬੀਨੇਸ਼ਨ 2550 ਦੇ ਵਿੱਚ ਹੈ ਜੀ ਇਹ ਵੀ। ਹੋਰ ਕਲਰ ਹੈਗਾ ਪੁੱਤ? ਲਓ ਜੀ, ਅੱਠੇ ਕਲਰ ਰੈਡੀ ਜੀ। ਲਓ ਜੀ, ਨੰਬਰ 1 ਗ੍ਰੇ ਕਲਰ ਨਾਲ ਪੀਚ, ਇਹ ਟਾਵਲ ਦੇ ਬੇਟੇ। ਲਓ ਜੀ, ਬੋਟਲ ਗ੍ਰੀਨ ਨਾਲ ਗਾਜਰੀ ਕੰਬੀਨੇਸ਼ਨ।
ਦੇ ਦੇ ਤੋਲੀਏ ਤੇ ਬਹਿ ਜਾਓ।
ਨੰਬਰ 3 ਯੈਲੋ ਕਲਰ
ਯਾਰ ਦੋ ਇੱਕ ਦੋ ਤਰ੍ਹਾਂ ਦੀ
2550 ਦੇ ਵਿੱਚ ਹੈ ਜੀ ਸਾਰੇ ਜੀ।
ਆ ਬਹਿ ਜਾਓ ਭਾਈ।
ਨੰਬਰ 4 ਮੋਰ ਪੰਖੀ ਹੈ colour. Number 5 yellow combination.
55 ਦੀ ਮਤ
ਨੰਬਰ 6 ਨਵਾਂ ਰਾਮਾ ਗ੍ਰੀਨ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਅਲਟੀਮੇਟ ਕਲਰ, ਬਿਲਕੁਲ ਡਿਫਰੈਂਟ ਸਟਾਈਲ ਲਹਿੰਗਾ ਸੂਟ ਸਿਰਫ 2550 ਦੇ ਵਿੱਚ। ਬਹੁਤ ਹੀ ਸੋਹਣੇ ਸੋਹਣੇ ਪੀਸ ਹੈ ਜੀ ਸਾਰੇ ਇਹ। ਅਲਟੀਮੇਟ ਡਿਜ਼ਾਈਨਰ ਸੂਟ, ਬਿਲਕੁਲ ਡਿਫਰੈਂਟ ਪੀਸ ਸਾਰੇ ਜੀ, ਅਲਟੀਮੇਟ। ਆ ਖੋਲੀ ਬੇਟੇ, ਇਹ ਗ੍ਰੇ ਫੋਟੋ ਕੱਢੀ। ਇੱਕ ਹੋਰ ਬਹੁਤ ਸੋਹਣਾ ਪੀਸ ਆਇਆ ਮਾਡਲ ਦਾ ਗ੍ਰੇ ਕਲਰ ਦੇ ਵਿੱਚ। ਆਹ ਖੋਲ ਦੇ, ਗ੍ਰੇ ਫੋਟੋ ਵੀ, ਦੂਜਾ ਗ੍ਰੇ, ਇਹ ਫੋਟੋ ਕੱਢ ਦੇ, ਦਿਖਾ ਦਿਖਾ ਦੇ, ਕੋਈ ਨਹੀਂ।
ਕੀ ਰੇਂਜ ਦੀ ਹੈ?
ਲਓ ਜੀ, ਬਹੁਤ ਹੀ ਪਿਆਰਾ ਪੀਸ, ਓਰੀਜਨਲ ਪੀਸ, ਬਹੁਤ ਹੀ ਪਿਆਰਾ। ਬੇਟਾ ਖੋਲੀਏ, ਖੋਲ ਦੇ ਪੂਰਾ ਪੀਸ।
ਆ ਦੇਖੀ ਕਿੰਨੇ ਕੁ ਦਾ
ਜਦੋਂ ਦੂਜੀ ਲੈ ਕੇ ਵਧੀਆ ਲੈਣੇ ਆ,
ਹੈ ਭੂਤ ਦੀ।
200-250 ਕਰਕੇ ਲੈਂਦਾ। ਬਹੁਤ ਹੀ ਪਿਆਰਾ ਗ੍ਰੇ ਕਲਰ ਜੀ, ਦੇਖੋ ਟੋਟਲੀ ਹੈਂਡ ਵਰਕ
ਇਹ ਜਿਹੜਾ ਬੋਲ
ਜੀ। ਚੁੰਨੀ ਖੋਲ ਜਤੀ ਨਾ ਤੂੰ ਦੂਜੇ ਲੈ 200-250 ਨੰਬਰ ਲੈ ਕੇ ਆ। ਇਹ 300 ਰੇਂਜ ਹੋ ਗਈ।
ਥੱਲੇ ਲੱਗ ਜਾ, ਇਹ ਕਿਹੜਾ ਪਤਲਾ ਕੱਪੜਾ।
ਬੇਟਾ ਖੋਲੀਏ ਦਾ, ਬਹੁਤ ਹੀ ਪਿਆਰਾ ਪੀਸ ਹੈ ਜੀ, 1800 ਰੁਪਏ ਦੇ ਵਿੱਚ।
ਦੁਪੱਟਾ ਕੱਟ ਵਰਕ ਦੇ ਵਿੱਚ ਬਹੁਤ ਹੀ ਪਿਆਰਾ ਜੀ। ਲਓ ਜੀ, ਬਹੁਤ ਹੀ ਸੋਹਣਾ ਦੁਪੱਟਾ ਜੀ, ਅਲਟੀਮੇਟ ਦੁਪੱਟਾ, ਕੱਟ ਵਰਕ ਵਾਲਾ ਸੂਟ, ਨਵਾਂ ਕਲਰ ਗ੍ਰੇ। ਲਓ ਜੀ, 1800 ਦੇ ਵਿੱਚ ਹੈ ਜੀ, 1800 ਦੇ ਵਿੱਚ ਲੈ ਜਾਓ ਜੀ। ਲਵੋ ਜੀ ਸਕਰੀਨਸ਼ਾਟ, ਲਓ ਜੀ, ਕਰ ਦਿਓ ਸਾਰੇ ਆਰਡਰ ਰਿਪਲਾਈ।
5 5:30 ਲੱਗੂ ਫਿਰ।
ਆ ਵੀ ਖੋਲ ਦੇ ਪੀਸ ਤੋਂ, ਐਂ ਲਾ ਦੇ, ਜਲਦੀ ਕਰ
ਨਹੀਂ, ਇਹ ਤਾਂ ਨਹੀਂ ਹੋਣੇ।
ਜੀ। ਬਗੈਰ ਬੋਰਲ ਤੋਂ ਵਧੀਆ, ਬੋਰਲ ਦੂਜੇ ਸਸਤੇ, ਇਹੀ ਲੰਬੀ ਤੈਂ ਲੈ ਲਿਆ ਦੇ। ਲਹਿੰਗਾ ਸੂਟ ਆਇਆ, ਲਾ ਦੇ, ਕੋਈ ਨਹੀਂ, ਐਂ ਲਾ ਦੇ, ਐਂ ਲਾ ਦੇ। ਸਾਡਾ ਲਹਿੰਗਾ ਸੂਟ ਦੁਬਾਰਾ ਰਿਪੀਟ ਬਣ ਕੇ ਆਇਆ ਅੱਜ। ਲਓ ਜੀ, 3995 ਵਾਲਾ ਜੀ। ਇਹਦੇ ਵਿੱਚ ਨਵੇਂ ਨਵੇਂ ਕਲਰ ਅਸੀਂ ਐਡ ਕੀਤੇ ਅੱਜ। ਬਹੁਤ ਹੀ ਪਿਆਰਾ ਮਹਿੰਦੀ ਕਲਰ ਗ੍ਰੀਨ ਜੀ, ਦੇਖੋ, ਬਿਲਕੁਲ ਹੀ ਅਲਟੀਮੇਟ ਕਲਰ ਹੈਂਡ ਵਰਕ ਦੇ ਵਿੱਚ ਹੈ ਜੀ। ਲਹਿੰਗਾ ਨਾਲ ਸਟਿਚ ਹੈ ਇਹਦੇ ਜੀ, ਬਹੁਤ ਹੀ ਸੋਹਣਾ ਜੀ। 3995 ਜੀ। ਦੁਪੱਟਾ ਖੋਲੀ ਬੇਟੇ ਦਾ, ਦੁਪੱਟਾ ਖੋਲ ਦੇ, ਖੋਲ ਦੇ ਦੁਪੱਟਾ, ਕੋਈ ਨਹੀਂ। ਬਹੁਤ ਹੀ ਸੋਹਣਾ ਦੁਪੱਟਾ ਜੀ, ਬਹੁਤ ਹੀ ਸੋਹਣਾ ਦੁਪੱਟਾ ਜੀ। ਫੋਰ ਸਾਈਡ ਵਰਕ ਹੈ ਜੀ ਸਾਰਾ, ਦੇਖੋ, ਬਹੁਤ ਹੀ ਟ੍ਰਿਪਲ ਚੋਰੀਆਂ ਲੈਸਾਂ। ਲਓ ਜੀ, ਦੇਖੋ ਜੀ, ਕਲਰ ਲਾ ਦੇ ਬੱਤੇ।
ਹਾਂ, ਕਿੰਨੇ ਦੱਸਿਆ ਜੀ? ਆਹ 750 ਰੁਪਏ ਦੱਸਿਆ,
750 ਜੀ।
750, 1250,
ਬਹੁਤ ਹੀ ਪਿਆਰਾ ਮਸਟਰਡ ਕਲਰ ਜੀ।
1950 ਰੁਪਏ ਹੋ ਗਏ।
ਲਓ ਜੀ, ਬਹੁਤ ਹੀ ਸੋਹਣਾ ਕਲਰ ਹੈ ਮਸਟਰਡ ਕਲਰ ਜੀ, 3995 ਦੇ ਵਿੱਚ। ਬਿਲਕੁਲ ਲੇਟੈਸਟ ਕਲਰ ਹੈ ਜੀ, ਬਿਲਕੁਲ ਲੇਟੈਸਟ ਕਲਰ। ਲਾ ਦੇ ਕਲਰ, ਲਾ ਦੇ, ਤਿੰਨ ਕਲਰ ਹੈ ਪਰ 200 ਮੋੜੀ ਕਲਰ ਦੇ ਮੂਹਰੇ ਦੇ। ਬਹੁਤ ਹੀ ਪਿਆਰਾ ਵਾਈਨ ਕਲਰ ਜੀ, ਵਾਈਨ ਕਲਰ ਦੇ ਵਿੱਚ
ਦੇਖ ਲਓ ਜਿਹੜਾ ਕਹੋ ਕੱਢ ਕੇ ਦਿਖਾ ਦਿੰਦੇ
ਇੱਕ ਇਹ ਤੁਹਾਨੂੰ ਵਾਈਟ ਪੀਸ ਬਹੁਤ ਵਾਈਟ ਪੀਸ ਬਹੁਤ ਸੋਹਣਾ ਇਹਦੇ ਵਿੱਚ ਹੈਗਾ ਜੀ।
ਆ। ਲਓ ਜੀ,
ਨਵਾਂ colour wine, bottle green and yellow mustard ਜੀ। ਲਓ ਜੀ, ਆਹ ਪਿਆ ਜੀ ਮਾਡਲ ਦਾ ਪੀਸ, ਲਹਿੰਗਾ ਰੈਡੀ ਹੈ ਜੀ। ਦੁਪੱਟਾ ਬਹੁਤ ਹੀ ਪਿਆਰਾ ਇਹਦਾ, ਦੇਖੋ ਜੀ, ਦੁਪੱਟੇ ਉੱਪਰ ਸਾਰੀ ਲੈਸਿਸ। ਲਓ ਜੀ, ਜਿਹਨੇ ਸਕਰੀਨਸ਼ਾਟ ਲੈਣਾ ਕਰੀ ਲੈ ਲਓ। ਬਲੈਕ ਕਲਰ, ਨਵਾਂ colour wine,
coffee ਦਾ ਦਿੰਦੇ, ਕਾਫੀ ਬਣਾਇਆ ਨਹੀਂ ਤੁਸੀਂ, ਲਾ ਲਓ।
mustard yellow and bottle green, mehndi colour ਜੀ। ਦੇਖੋ, ਬਹੁਤ ਹੀ ਸੋਹਣਾ ਮਹਿੰਦੀ ਕਲਰ ਹੈ ਜੀ। ਨਵੀਆਂ ਨਵੀਆਂ ਵੈਰਾਈਟੀਆਂ ਲੈਣ ਵਾਸਤੇ ਇੱਕ ਵਾਰੀ ਫੇਰ ਯਾਦ ਰੱਖੋ ਜੀ, Aggarwal Silk Store, ਮੇਨ ਬਾਜ਼ਾਰ ਜਗਰਾਉਂ, ਨੇੜੇ ਨਲਕਿਆਂ ਵਾਲਾ ਚੌਂਕ। ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ ਜੀ। ਬਹੁਤ ਹੀ ਸੋਹਣੇ ਸੋਹਣੇ ਸੂਟਾਂ ਵਾਸਤੇ ਇੱਕ ਵਾਰੀ ਸਟੋਰ ਤੇ ਵਿਜ਼ਿਟ ਕਰੋ। ਬਿਲਕੁਲ ਫਿਕਸ ਪ੍ਰਾਈਸ ਸ਼ਾਪ ਹੈ ਜੀ। ਪੂਰੇ ਪਸ਼ਮੀਨੇ ਦੇ ਸੂਟ, ਸ਼ਾਲਾਂ, ਚਾਦਰਾਂ, ਕੰਬਲ, ਜੋ ਮਰਜ਼ੀ ਆਈਟਮ ਲਵੋ ਜੀ।
ਤੇ ਜਿਹੜਾ ਤੁਸੀਂ ਉਹ ਰਾਮ ਟੈਲ ਦਾ ਪੀਸ ਕੱਢਿਆ ਸੀ, ਉਹ ਲੈ ਲੈਂਦੇ ਫਿਰ, ਉਹ ਪੀਸ ਮਾੜਾ ਸੀ ਤੇ ਬੈਲੋ ਆਹ ਲੈ ਲਓ ਫਿਰ ਪੀਸ ਆ ਵੀ ਬਹੁਤ ਸੋਹਣਾ ਬੈਲੋ ਦਾ ਵਧੀਆ ਤਾਂ ਫਿਰ ਕੋਈ ਨਹੀਂ ਲਿਆ।
ਦਾਜ ਬਰੀ ਵਾਸਤੇ ਬਹੁਤ ਹੀ ਵਧੀਆ ਵਧੀਆ ਸੂਟਾਂ ਵਾਸਤੇ ਜੀ Aggarwal Silk Store, ਨਲਕਿਆਂ ਵਾਲਾ ਚੌਂਕ।
ਆਹ ਲੈ ਲਓ ਪੀਸ, ਮਾੜਾ ਨਹੀਂ ਹੈਗਾ, ਬਹੁਤ ਸੋਹਣਾ ਪੀਸ ਆ।
ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ। ਲਓ ਜੀ।